ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਆ ਗੁਰਦੁਆਰਾ ਨਾਗੀਆਣਾ ਸਾਹਿਬ, ਜੋ ਬਟਾਲਾ ਵਿਖੇ ਹੈ। ਤੇ ਪਹਿਲੋਂ ਮੈਂ ਵੀ ਨਹੀਂ ਕਦੀ ਗਿਆ, ਅੱਜ ਪਹਿਲੀ ਵਾਰ ਨਾਲ ਚੱਲੇ ਆ। ਮੇਰਾ ਵੀਰ ਆ ਛੋਟਾ ਨਾਲ ਗੁਰਜੀਤ, ਇਹਦੇ ਨਾਨਕੇ ਵੀ ਉੱਥੇ ਲਾਗੇ ਹੀ ਆ। ਤੇ ਅਸੀਂ ਸੋਚਿਆ ਕਿ ਅੱਜ ਕਿਉਂ ਨਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਈਏ ਤੇ ਨਾਲੇ ਸੰਗਤਾਂ ਨੂੰ ਕਰਾ ਦਈਏ। ਤੇ ਆਜੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਨਾਗੀਆਣਾ ਸਾਹਿਬ। ਨਾਗੀਆਣਾ ਸਾਹਿਬ ਦਾ ਇਤਿਹਾਸ ਇਹ ਸੁਣਿਆ ਕਿ ਉੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਖ ਦੇ ਉੱਤੇ ਧੁੱਪ ਪੈ ਰਹੀ ਸੀ ਅਤੇ ਸ਼ੇਸ਼ਨਾਗ ਨੇ ਉਸ ਦੇ ਉੱਪਰ ਆਪਣੀ ਫੰਨ ਦੇ ਨਾਲ ਛਾਂ ਕਰਕੇ ਤੇ ਗੁਰੂ ਮਹਾਰਾਜ ਦੇ ਮੁੱਖ ਤੋਂ ਜਿਹੜੀ ਧੁੱਪ ਆ ਰਹੀ ਸੀ ਉਸ ਨੂੰ ਰੋਕਿਆ, ਤੇ ਇਸੇ ਕਰਕੇ ਉਸ ਗੁਰਦੁਆਰਾ ਸਾਹਿਬ ਦਾ ਨਾਂ ਪੈ ਗਿਆ ਨਾਗੀਆਣਾ। ਚਲੋ ਤੁਹਾਨੂੰ ਲੈ ਕੇ ਚੱਲੀਏ ਗੁਰਦੁਆਰਾ ਨਾਗੀਆਣਾ। ਵਾਹਿਗੁਰੂ ਜੀ, ਅਸੀਂ ਤਰਨ ਤਾਰਨ ਦੇ ਯਾਦਗਾਰੀ ਗੇਟ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤੋਂ ਰਵਾਨਾ ਹੋਣ ਲੱਗੇ ਆ। ਚਲੋ ਆਓ ਮੋਟਰਸਾਈਕਲ। ਇਹ ਆ ਮੇਰਾ ਵੀਰ ਗੁਰਜੀਤ, ਇਹਦੇ ਨਾਨਕੇ ਵੀ ਆ ਤੇ ਮੈਂ ਕਿਹਾ ਨਾਨਕਿਆਂ ਤੋਂ ਚਾਹ ਚੂਹ ਪੀ ਕੇ ਆਉਣੀ ਆਪਾਂ ਅੱਜ। ਮੈਂ ਕਿਹਾ ਚਾਹ ਨਹੀਂ, ਨਾਲ ਸਮੋਸੇ ਵੀ ਖਾਵਾਂ ਖਾਣਗੇ ਆਪਾਂ। ਠੀਕ ਠੀਕ ਆ, ਚੱਲੀ ਯਾਰ, ਚਲੋ ਚਲੋ। ਇਹਦੇ ਕਿਲੋਮੀਟਰ ਆਪਾਂ ਨੋਟ ਕਰ ਲਈਏ ਕਿੰਨਾ, ਸੋਲਾਂ ਹਜ਼ਾਰ ਤੇ ਪੰਜ ਸੌ ਅਠੱਤਰ। ਇਹ ਵੇਖਣਾ ਵੀ ਕਿੰਨਾ ਚੱਲਦਾ, ਠੀਕ ਆ। ਇਹ ਤੋਂ ਪਤਾ ਲੱਗ ਜੂਗਾ ਵੀ ਗੁਰਦੁਆਰਾ ਸਾਹਿਬ ਕਿੰਨੀ ਦੂਰੀ ਤੇ ਆ ਤਰਨ ਤਾਰਨ ਤੋਂ। ਤੇ ਤੇਲ ਪਾ ਲਿਆ ਅਸੀਂ, ਹੁਣ ਲੱਗੇ ਨਕਲ। ਨਾਲੇ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਰਸਤੇ ਥਾਣੀ ਜਾਣਾ ਆਪਾਂ, ਕਿਹੜਾ ਰਸਤਾ ਸਹੀ ਰਹੂਗਾ। ਅਸੀਂ ਵਾਹਿਗੁਰੂ ਜੀ ਇੱਥੋਂ ਰਿਲਾਇੰਸ ਦੇ ਜੀਓ ਤੋਂ ਤੇਲ ਪਾਉਂਦੇ ਪਏ ਸੀ ਤੇ ਸਾਡੇ ਪਿੰਡ ਦਾ ਜਗਨ ਜਗਨ ਮਿਲ ਗਿਆ ਸਾਨੂੰ, ਪਹਿਲਵਾਨ ਸਿੰਘ ਜਗਨ।
ਪਹਿਲਵਾਨ ਸਿੰਝ ਤੇ ਚੱਲਿਆ,
ਨਹੀਂ ਸਿੰਝ ਤੇ ਚੱਲਿਆ ਲੱਗਦਾ ਕਿਤੇ। ਤੇ ਅਸੀਂ ਆਖਿਆ ਵੀ ਆ ਲੈ ਚੱਲੀਏ, ਆਂਦਾ ਨਹੀਂ ਜਾਣਾ, ਮੈਂ ਕੰਮ ਜਾਣਾ ਵਾ ਕਿਤੇ। ਤੇ ਮੈਂ ਤਿਆਰ ਤੂਰ ਨਹੀਂ ਹੋਇਆ, ਅਸੀਂ ਕਿਤੇ ਰੁੱਸ ਕੇ ਤੇ ਨਹੀਂ ਆਇਆ ਕਿਤੇ?
ਨਹੀਂ ਨਹੀਂ, ਕੁਛ ਨਹੀਂ, ਦੂਰ ਜਾਣਾ, ਠੰਡ ਲੱਗਣੀ, ਬੁਲਟ ਤੇ ਆਇਆ ਨਾ।
ਠੀਕ ਠੀਕ ਆ, ਚੱਲ ਠੀਕ, ਚੰਗਾ ਜੀ, ਮਿਲਦੇ ਅੱਗੇ ਜਾ ਕੇ।
ਪਰਨੇ ਵੀ ਆਪਣੇ ਢਿੱਲੇ ਹੋ ਗਏ ਹਨਾ, ਹਵਾ ਬੜੀ ਵੱਜੀ ਮੋਟਰਸਾਈਕਲ ਤੇ। ਇੱਥੇ ਮੈਂ ਕਹਿੰਦਾ ਇੱਥੇ ਮੇਲੇ ਵਰਗਾ ਮਾਹੌਲ ਆਣਾ ਹਰਾ ਹੀ। ਐਤਵਾਰ ਨੂੰ ਮੈਨੂੰ ਲੱਗਦਾ ਕਿ ਇਤਨਾ ਹੀ ਹੁੰਦਾ ਨਾ, ਬਹੁਤ ਸੰਗਤ ਆਉਂਦੀ ਇੱਥੇ।
ਹੋ ਛੱਡ ਕੇ ਮੋਹ ਮਾਇਆ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਜਾਪ ਕਰਦੇ ਨੇ ਜੋੜਦੇ ਨੀ ਧੇਲੇ, ਸਾਧੂ ਦੀ ਕਮਾਈ ਬੋਲਦੀ। ਜਿੱਥੇ ਬੈਠ ਜਾਣ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਇਹਨਾਂ ਦੀ ਕੁੱਲੀ ਘਰ ਹੁੰਦੀ ਕਰਤਾਰ ਦਾ, ਇਹਨਾਂ ਦੀ ਰਮਜ਼।
ਇਧਰਲੀ ਸਾਈਡ ਤੇ ਜਗ੍ਹਾ ਵਾ ਤੇ ਇਧਰਲੀ ਸਾਈਡ ਤੇ ਨਾਗਾਂ ਦੀਆਂ ਬਹੁਤ ਹੀ ਵੱਡੀਆਂ ਵੱਡੀਆਂ ਤੇ ਛੋਟੀਆਂ ਮੂਰਤੀਆਂ ਰੱਖੀਆਂ ਹੋਈਆਂ ਨੇ। ਤੇ ਨਾਲ ਹੀ ਵਾਹਿਗੁਰੂ ਜੀ ਇੱਧਰ ਗੁਰਦੁਆਰਾ ਸਾਹਿਬ, ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ। ਇੱਧਰ ਜਗ੍ਹਾ ਵਾ ਤੇ ਇੱਧਰ ਮਹਾਰਾਜ ਜੀ ਦਾ ਪ੍ਰਕਾਸ਼ ਗੁਰਦੁਆਰਾ ਸਾਹਿਬ।
ਆਗਿਆਕਾਰੀ ਕੀਤੀ ਮਾਇਆ।
ਸਾਦਾ ਮਤਨ ਰਹਿ ਸਾਰੀ ਸੰਸਾਰ
ਜੋ ਕਿਛ ਕਹਿਣਾ ਸੋ ਆਖੇ। ਕ੍ਰੋਧ ਕ੍ਰੋਧ ਆਪਨ ਸੰਗ ਰਾਜ।
ਸਾਂਝੀ ਗਲਤ ਵਿੱਚ ਕਹੀ ਨ ਜਾਏ।
ਪ੍ਰਭ ਸੋਏ।
ਹੋ ਧਨਵੰਤ ਕੁਲਵੰਤ ਪਤਿਵੰਤ।
ਜੀਵਨ ਮੁਕਤ ਨਿਰਦੈ ਭਗਵੰਤ।
ਧੰਨ ਧੰਨ।
ਸੰਗ ਜਿਤੇ ਆਵੇ ਨਾਮ। ਮੁਕਤ ਮੁਕਤ ਕਰੇ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਤਿਸ ਜਨ ਕੋ ਸਦਾ ਆਪ ਹੁਕਮ
ਆਪ ਮੁਕਤ ਮੁਕਤ ਕਰੇ ਸੰਸਾਰ।
ਕਰੇ। ਨਾਨਕ ਤਿਸ ਜਨ ਕੋ ਸਦਾ
ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸ਼ਲੋਕ। ਪੂਰਾ ਪ੍ਰਭ ਰਾਜ ਪੂਰੇ ਕੇ ਗੁਣ ਗਾਉ।
ਚੱਲ ਪਈ ਹੁਣ ਗੁਰਜੀਤ ਸਿੰਘ, ਆਪਾਂ ਕਰੀਏ ਦਰਸ਼ਨ ਤੇ ਉਸ ਤੋਂ ਬਾਅਦ ਆਪਾਂ ਹੁਣ ਭੁੱਖ ਲੱਗੀ ਹੈ ਨਾ, ਕਾਫੀ ਲੱਗੀ ਤਾਂ ਨਹੀਂ? ਹੁਣ ਆਪਾਂ ਚੱਲੀਏ ਗੁਰੂ ਕੇ ਲੰਗਰ। ਉਧਰ ਆ ਜੀ ਗੁਰੂ ਕਾ ਲੰਗਰ ਹਾਲ।
ਹੁਕਮਨਾਮੇ ਦੀ ਦਾਤ ਬਖਸ਼ੋ, ਹੁਕਮ ਤੇ ਚੱਲਣ ਦਾ ਦੇ ਸਰਬੱਤ ਲਾਹੇਵੰਦ ਹੋਵਣ ਸੋਚ ਆਵੈ। ਦੋਹਰਾ ਆਏ ਦੋਹਰਾ ਆਗਿਆ ਪਈ ਅਕਾਲ ਕੇ ਰਾਜ ਕਰੇਗਾ ਖਾਲਸਾ। ਵਾਹਿਗੁਰੂ ਨਾਮ ਜਹਾਜ ਹੈ ਜੋ ਸਰਦਾ ਕਰ ਸੇਵਤ ਵਾਹਿਗੁਰੂ।
ਜਾਈ ਸੰਗਤ ਨਹੀਂ ਉਧਰ ਨਾਲ ਆਪ ਜਾਈ ਸੰਗਤ ਨਹੀਂ ਉਧਰ ਨਾਲ ਉਦੋਂ ਸਾਇ ਤੜਕੇ ਆ।
ਪ੍ਰਭ ਜੀਤ।
ਵਾਹਿਗੁਰੂ ਜੀ, ਜਿਸ ਤਰ੍ਹਾਂ ਇਹ ਤੁਹਾਨੂੰ ਵੀਡੀਓ ਵਿੱਚ ਵੇਖਿਆ, ਆਪਾਂ ਸੱਪ ਕਹਿੰਦੇ, ਪਰ ਇੱਥੇ ਸੰਗਤ ਦਰਸ਼ਨ ਕਰਦੀ ਏ, ਬਾਬਾ ਜੀ ਕਹਿੰਦੀ ਏ। ਇਹ ਜੋ ਸਰੋਵਰ ਏ, ਇਹ ਬਹੁਤ ਹੀ ਵਧੀਆ ਬਣਾਇਆ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ, ਤੇ ਇਹਦੇ ਵਿੱਚ ਜਿਹੜੇ ਬਾਬਾ ਜੀ ਜਿਨ੍ਹਾਂ ਨੂੰ ਆਪਾਂ ਸੱਪ ਕਹਿੰਦੇ ਹਾਂ, ਉਹ ਕੁਛ ਨਹੀਂ ਕਹਿੰਦੇ। ਸੰਗਤ ਵਿੱਚ ਵੇਖੋ ਤੁਸੀਂ, ਸੰਗਤ ਇਸ਼ਨਾਨ ਵੀ ਕਰ ਰਹੀ ਆ ਤੇ ਇਹ ਸੱਪ ਕੁਝ ਵੀ ਨਹੀਂ ਕਹਿੰਦੇ।
ਮੈਂ ਕੀਤੀ ਮੈਂ।
ਹਾਂਜੀ।
ਧਿਆਨ ਨਾਲ ਨਾ ਕੱਢ।
ਜਿਸ ਤਰ੍ਹਾਂ ਕਿ ਵਾਹਿਗੁਰੂ ਜੀ ਦੱਸਿਆ ਜਾਂਦਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਇਹਨਾਂ ਨੂੰ ਬਾਬਾ ਜੀ ਕਹਿੰਦੇ ਆ, ਆਪਾਂ ਸੱਪ ਕਹਿ ਦਿੰਦੇ ਆ, ਪਰ ਇੱਥੋਂ ਦੇ ਮਾਨਤਾ ਵਾਲੇ ਇੱਥੇ ਬਾਬਾ ਜੀ ਕਹਿੰਦੇ ਨੇ।
ਹਾਂਜੀ।
ਹਾਂਜੀ, ਇਹਨਾਂ ਨੂੰ ਨਾ ਬਾਬਾ ਜੀ ਕਹਿੰਦੇ ਨੇ। ਤੁਸੀਂ ਲੋਕਲ ਹੋ ਇੱਥੋਂ ਦੇ?
ਹਾਂ, ਬਟ ਮਲਾਵੇ ਦੇ ਕੋਲ ਹੀ ਹੈ।
ਠੀਕ ਠੀਕ। ਇਹ ਜੋ ਸੰਗਤ ਵੇਖ ਰਹੀ ਹੈ ਬਾਰੀਆਂ ਦੇ ਵਿੱਚੋਂ ਦੀ, ਇਹ ਸਿਰਫ ਜਲ ਨਹੀਂ ਵੇਖ ਰਹੀ, ਇਹ ਜਿਹੜੇ ਬਾਬਾ ਜੀ ਇਹ ਜਿਨ੍ਹਾਂ ਨੂੰ ਆਪਾਂ ਸੱਪ ਕਹਿੰਦੇ ਨੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਸੰਗਤ ਨੀਚੇ ਵੇਖ ਰਹੀ ਹੈ। ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਸਰੋਵਰ ਦੇ ਵਿੱਚ ਸਨੇਕ ਹਨ ਅਤੇ ਜਿਨ੍ਹਾਂ ਦੇ ਸੰਗਤ ਦਰਸ਼ਨ ਕਰਦੀ ਹੈ, ਤੇ ਸੰਗਤ ਇਸ ਤਰ੍ਹਾਂ ਵੀ ਮੰਨਦੀ ਹੈ ਵੀ ਜੋ ਵੀ ਬਾਬਾ ਜੀ ਦੇ ਦਰਸ਼ਨ ਕਰਦਾ ਹੈ ਸਰੋਵਰ ਦੇ ਵਿੱਚ ਅਤੇ ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ।
ਉਧਰੋਂ ਹੀ ਜਾਈਦਾ ਅੱਗੋਂ ਦੀ।
ਕੋਈ ਹਾਂ, ਹਲੋ ਸਰ।
ਲਓ ਜੀ, ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਇੱਥੇ ਸੁਣਿਆ ਵੀ ਗੁਰਦੁਆਰਾ ਥੰਮ ਸਾਹਿਬ ਆ, ਲਾਗੇ ਹੀ ਆ ਪਿੰਡ ਦੇ ਵਿੱਚ, ਤੇ ਉਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਸੰਗਤਾਂ ਨੂੰ ਤੇ ਆਪ ਵੀ ਕਰਾਂਗੇ।
ਸਾਧਣਾ ਪੈਂਦਾ ਏ ਇਹ ਸਰੀਰ ਤੇ ਜ਼ਮੀਰ ਨੂੰ, ਫੇਰ ਗੁਰਬਾਣੀ ਸਾਧ ਮਨ ਦੀ ਅਖੀਰ ਨੂੰ। ਕਾਲ ਜੋੜਿਆਂ 'ਚ ਸਾਧੂਆਂ ਦੇ ਖੇਲੇ, ਸਾਧੂ ਦੀ ਕਮਾਈ ਬੋਲਦੀ। ਜਿੱਥੇ ਬੈਠ ਜਾਣ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਹੋ ਰੱਬ ਵੀ ਜਿਨ੍ਹਾਂ ਦਾ ਕਦੇ ਆਖਿਆ ਨਹੀਂ ਮੋੜਦਾ, ਓ ਇਹੋ ਜਿਹੇ ਸੰਤਾਂ ਦੀ ਦਾਸ ਦੀਦ ਲੋੜਦਾ।
ਬੋਲੋ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਜੋ ਅਸਥਾਨ ਪਾਵਨ ਸਥਾਨ ਹੈ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਪਹਿਲੇ ਪਾਤਸ਼ਾਹੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਹੈ। ਇੱਥੇ ਸਤਿਗੁਰੂ ਜੀ ਨੌਂ ਮਹੀਨੇ ਛੱਬੀ ਦਿਨ ਦੇ ਲਈ ਸਤਿਗੁਰੂ ਜੀ ਨੇ ਤਪ ਸਥਾਨ ਤੇ ਸਤਿਗੁਰੂ ਜੀ ਬਿਰਾਜਮਾਨ ਹੋਏ, ਜੋ ਦੂਰੋਂ ਦਰਾਂਟਿਓ ਸੰਗਤ ਆਣ ਕੇ ਸਤਿਗੁਰਾਂ ਜੀ ਦੇ ਦਰਸ਼ਨ ਕਰ ਰਹੇ ਨੇ। ਇੱਥੇ ਜੋ ਲੜੀ ਨੰਬਰ ਬੱਤੀ ਸੌ ਬਾਈ ਲੜੀ ਨੰਬਰ ਚੱਲ ਰਿਹਾ ਹੈ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ, ਤੇ ਦੂਰੋਂ ਦਰਾਂਟੋਂ ਸੰਗਤਾਂ ਆਣ ਕੇ ਸਤਿਗੁਰੂ ਜੀ ਦੇ ਲੜੀ ਨੰਬਰ ਦੇ ਵਿੱਚ ਹਿੱਸੇ ਪਾ ਕੇ ਆਪਣੇ ਮਨ ਦੀਆਂ ਭਾਵਨਾਵਾਂ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ, ਜਿਨ੍ਹਾਂ ਤੇ ਸਤਿਗੁਰੂ ਜੀ ਕਿਰਪਾ ਕਰਦੇ ਤੇ ਸਤਿਗੁਰੂ ਜਿਨ੍ਹਾਂ ਦੇ ਉੱਪਰ ਮਿਹਰ ਕਰਦੇ ਨੇ, ਉਹ ਦੂਰੋਂ ਦਰਾਂਟੋਂ ਸੰਗਤਾਂ ਆਣ ਕੇ ਸਤਿਗੁਰੂ ਜੀ ਦੇ ਦਰਸ਼ਨ ਕਰਦੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ। ਓ ਮੇਰਾ ਬਾਬਾ, ਓ ਮੇਰਾ ਬਾਬਾ, ਓ ਮੇਰਾ ਬਾਬਾ ਨਾਨਕ ਜੀ। ਓ ਮੇਰਾ ਬਾਬਾ, ਓ ਮੇਰਾ ਬਾਬਾ, ਓ ਮੇਰਾ ਬਾਬਾ ਨਾਨਕ ਜੀ।
ਬੁੱਝ ਲੈਨਾ ਏ ਮਨ ਵਿਚਲੇ ਸਵਾਲ ਤੂੰ ਬਾਬਾ, ਪੱਥਰਾਂ ਵਿੱਚ ਵੀ ਰੱਖਦਾ ਏ ਖਿਆਲ ਤੂੰ ਬਾਬਾ, ਪੱਥਰਾਂ ਵਿੱਚ ਵੀ ਰੱਖਦਾ ਏ ਖਿਆਲ ਤੂੰ ਬਾਬਾ। ਸੁਣ ਕੇ ਆਪਣੇ ਬੱਚਿਆਂ ਦੀ ਅਰਦਾਸ ਆ ਗਿਆ ਏ, ਸੁਣ ਕੇ ਆਪਣੇ ਬੱਚਿਆਂ ਦੀ ਅਰਦਾਸ ਆ ਗਿਆ ਏ। ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ, ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਐਵੇਂ ਤਾਂ ਨੀ ਗਾਉਂਦੀ ਮਹਿਮਾ ਸਾਰੀ ਕੁਦਰਤ ਤੇਰੀ, ਐਵੇਂ ਤਾਂ ਨੀ ਗਾਉਂਦੀ ਮਹਿਮਾ ਸਾਰੀ ਕੁਦਰਤ ਤੇਰੀ।
ਇਹ ਆ ਜੀ ਵਾਹਿਗੁਰੂ ਜੀ ਗੁਰਦੁਆਰਾ ਥੰਮ ਸਾਹਿਬ ਦੀ ਖੂਬਸੂਰਤ ਇਮਾਰਤ, ਤੇ ਇਸ ਸਥਾਨ ਤੇ ਇੱਕ ਪੁਰਾਤਨ ਖੂਹ ਵੀ ਮੌਜੂਦ ਹੈ। ਇਧਰਲੀ ਸਾਈਡ ਤੇ ਸਰੋਵਰ ਆ ਤੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਵੀ ਲੱਗਾ ਹੋਇਆ ਹੈ, ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਵੀਡੀਓ ਪਾਜ਼ ਕਰਕੇ ਪੜ੍ਹ ਸਕਦੇ ਹੋ। ਇਹ ਆ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਹੁਣ ਵਾਹਿਗੁਰੂ ਜੀ ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਲਏ ਆ ਤੇ ਵਾਪਸ ਚੱਲੇ ਆ ਆਪਣੇ ਪਿੰਡ ਨੂੰ।
ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ, ਬਾਬਾ ਨਾਨਕ ਚੱਲ ਕੇ ਮੇਰਾ ਆਪ ਆ।
ਆਪਾਂ ਦਰਸ਼ਨ ਕਰ ਲਿਆ ਗੁਰਦੁਆਰਾ ਸਾਹਿਬ ਦੇ ਤੇ ਸਾਨੂੰ ਇੱਥੋਂ ਦੇ ਗ੍ਰੰਥੀ ਸਾਹਿਬ, ਜੋ ਇਹ ਗੁਰਦੁਆਰਾ ਸਾਹਿਬ ਹੈ ਸ਼੍ਰੋਮਣੀ ਕਮੇਟੀ ਦੇ ਅੰਡਰ ਤੇ ਸੇਵਾ ਚੱਲ ਰਹੀ ਹੈ, ਤੇ ਇੱਥੇ ਦਸੰਬਰ ਮਹੀਨੇ ਦੀ ਤਿੰਨ ਤਰੀਕ ਨੂੰ ਬਹੁਤ ਹੀ ਭਾਰੀ ਮੇਲਾ ਲੱਗਦਾ ਹੈ। ਅਤੇ ਹੁਣ ਅਸੀਂ ਚੱਲੇ ਹਾਂ ਵਾਪਸ ਪਿੰਡ ਨੂੰ। ਅਤੇ ਤੁਹਾਨੂੰ ਇਹ ਵੀ ਦੱਸਣਾ ਸੀ ਕਿ ਤਰਨਤਾਰਨ ਸਾਹਿਬ ਤੋਂ ਕਿੰਨੇ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਹੈ। ਜੋ ਅਸੀਂ ਮੀਟਰ ਚੈੱਕ ਕੀਤਾ ਹੈ, ਕਿੰਨਾ ਚੱਲੇ? ਸੱਠ ਕਿਲੋਮੀਟਰ ਪੂਰਾ।
ਹਾਂਜੀ, ਪੂਰਾ ਸੱਠ ਕਿਲੋਮੀਟਰ, ਇੱਕ ਘੱਟ ਸੱਠ ਕਿਲੋਮੀਟਰ ਚੱਲਿਆ ਸਾਡਾ ਮੋਟਰਸਾਈਕਲ ਤਰਨਤਾਰਨ ਸਾਹਿਬ ਤੋਂ, ਤੇ ਲਗਭਗ ਤਰਨਤਾਰਨ ਤੋਂ ਅਪ ਡਾਊਨ ਇੱਕ ਸੌ ਵੀਹ ਕਿਲੋਮੀਟਰ ਪੈ ਜਾਂਦਾ ਹੈ ਗੁਰਦੁਆਰਾ ਥੰਮ ਸਾਹਿਬ ਤੇ ਗੁਰਦੁਆਰਾ ਨਾਗੀਆਣਾ। ਤੇ ਵਾਹਿਗੁਰੂ ਜੀ, ਹੁਣ ਅਸੀਂ ਚੱਲੇ ਹਾਂ ਆਪਣੇ ਪਿੰਡ ਨੂੰ ਵਾਪਸ, ਤੇ ਛੇਤੀ ਹੀ ਤੁਹਾਡੇ ਤੁਹਾਡੇ ਕੋਲ ਅਸੀਂ ਲੈ ਕੇ ਆਵਾਂਗੇ ਨਵੀਂ ਹੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ। ਬਾਬਾ ਨਾਨਕ ਚੱਲ ਕੇ ਮੇਰਾ ਆਪ ਆ ਗਿਆ ਏ। ਓ ਮੇਰਾ ਬਾਬਾ, ਓ ਮੇਰਾ ਬਾਬਾ, ਓ ਮੇਰਾ ਬਾਬਾ ਨਾਨਕ ਜੀ। ਓ ਮੇਰਾ ਬਾਬਾ, ਓ ਮੇਰਾ ਬਾਬਾ।